Karan Karn Samrath Satguru Jagjit Singh ji. ਸਤਿਗੁਰੂ ਜਗਜੀਤ ਸਿੰਘ ਜੀ ਨੇ ਸੰਤ ਬਚਿੱਤਰ ਸਿੰਘ ਜੀ ਤੇ ਉਹਨਾਂ ਦੇ ਭਰਾ ਨਾਲ ਕੀ ਕੋਤਕ ਕੀਤਾ, ਇਹ ਸਾਖੀ ਸੁਣੋ। ਇਹ ਵਾਰਤਾ ਸੰਨ ਉੱਨੀ ਸੌ ਸਤਾਸੀ ਦੀ ਹੈ। ਕਨੇਡਾ ਰਹਿਣ ਵਾਲੇ ਸੰਤ ਬਚਿੱਤਰ ਸਿੰਘ ਜੀ ਦੱਸਦੇ ਹਨ ਕਿ ਉਹ ਕਨੇਡਾ ਤੋਂ ਆਪਣੇ ਪਿੰਡ ਔੜ ਆਏ। ਸੰਤ ਜੀ ਦੋ ਤਿੰਨ ਦਿਨ ਉੱਥੇ ਹੀ ਰਹੇ। ਕਨੇਡਾ ਵਿੱਚ ਰਹਿਣ ਵਾਲੇ ਉਹਨਾਂ ਦੇ ਇੱਕ ਦੋਸਤ ਨਵਤੇਜ ਸਿੰਘ ਨੇ ਉਹਨਾਂ ਨੂੰ ਕਿਹਾ ਕਿ ਸਮਰਾਲੇ ਮੇਰੇ ਘਰ ਮੇਰਾ ਸਕੂਟਰ ਪਿਆ ਹੈ, ਤੁਸੀਂ ਸਕੂਟਰ ਲੈ ਲਵੋ ਤੇ ਤੁਹਾਨੂੰ ਇੱਧਰ ਉੱਧਰ ਜਾਣ ਲਈ ਆਸਾਨੀ ਹੋਵੇਗੀ। ਸੰਤ ਜੀ ਸਕੂਟਰ ਲੈਣ ਲਈ ਸਮਰਾਲੇ ਪਹੁੰਚ ਗਏ। ਸੰਤ ਜੀ ਨਾਲ ਉਹਨਾਂ ਦਾ ਛੋਟਾ ਭਰਾ ਵੀ ਸੀ। ਸੰਤ ਜੀ ਰਾਤ ਨੂੰ ਸਮਰਾਲੇ ਨਵਤੇਜ ਸਿੰਘ ਜੀ ਦੇ ਘਰ ਹੀ ਰਹੇ। ਉਸੇ ਰਾਤ ਉੱਥੋਂ ਦੇ ਐਮ ਐਲ ਏ ਨੂੰ ਕਿਸੇ ਨੇ ਗੋਲੀ ਮਾਰ ਕੇ ਮਾਰ ਦਿੱਤਾ। ਇਸ ਕਰਕੇ ਸਮਰਾਲੇ ਤੋਂ ਲੁਧਿਆਣੇ ਤੱਕ ਕਰਫਿਊ ਲੱਗ ਗਿਆ। ਜਗ੍ਹਾ ਜਗ੍ਹਾ ਪੁਲਿਸ ਦੇ ਨਾਕੇ ਲੱਗ ਗਏ। ਸੰਤ ਜੀ ਨੂੰ ਇਸ ਗੱਲ ਦਾ ਪਤਾ ਨਹੀਂ ਸੀ। ਫਰਵਰੀ ਦਾ ਮਹੀਨਾ ਸੀ ਤੇ ਠੰਡ ਬੜੀ ਸੀ। ਉਹਨਾਂ ਨੇ ਸਤਿਗੁਰੂ ਜਗਜੀਤ ਸਿੰਘ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਅਤੇ ਸਕੂਟਰ ਤੇ ਬੈਠ ਕੇ ਚੱਲ ਪਏ। ਉਹਨਾਂ ਦਾ ਭਰਾ ਸਕੂਟਰ ਚਲਾ ਰਿਹਾ ਸੀ, ਉਹ ਪਿੱਛੇ ਬੈਠੇ ਸਨ। ਸੰਤ ਜੀ ਦੇ ਭਰਾ ਨੇ ਨੋਕਦਾਰ ਪੱਗ ਬੰਨ੍ਹੀ ਸੀ, ਪਰ ਸੰਤ ਜੀ ਆਪ ਪੂਰੇ ਨਾਮਧਾਰੀ ਪਹਿਰਾਵੇ ਵਿੱਚ ਸਨ। ਉਹ ਦੋਨੋਂ ਆਰਾਮ ਨਾਲ ਸਕੂਟਰ ਤੇ ਜਾ ਰਹੇ ਸਨ। ਸੜਕ ਤੇ ਵੀ ਕਿੰਨੀ ਕਿੰਨੀ ਦੇਰ ਬਾਅਦ ਕੋਈ ਕੋਈ ਗੱਡੀ ਆ ਰਹੀ ਸੀ। ਰਸਤੇ ਵਿੱਚ ਜਗ੍ਹਾ ਜਗ੍ਹਾ ਤੇ ਪੁਲਿਸ ਵਾਲੇ ਅਤੇ ਮਿਲਟਰੀ ਵਾਲੇ ਖੜ੍ਹੇ ਸਨ। ਨਾਕੇ ਤੇ ਪੁਲਿਸ ਵਾਲੇ ਤੇ ਮਿਲਟਰੀ ਵਾਲੇ ਉਹਨਾਂ ਵੱਲ ਵੇਖ ਵੀ ਨਹੀਂ ਰਹੇ ਸਨ। ਸੰਤ ਜੀ ਹਰ ਨਾਕੇ ਤੋਂ ਬੜੇ ਆਰਾਮ ਨਾਲ ਜਾ ਰਹੇ ਸਨ। ਪੁਲਿਸ ਵਾਲਿਆਂ ਨੂੰ ਸੰਤ ਜੀ ਨਜ਼ਰ ਨਹੀਂ ਆ ਰਹੇ ਸਨ। ਸੰਤ ਜੀ ਲੁਧਿਆਣੇ ਪਹੁੰਚ ਗਏ। ਲੁਧਿਆਣੇ ਲਾਡੋਵਾਲ ਪੁਲ ਦੇ ਥੱਲੇ ਉਤਰ ਕੇ ਪੈਟਰੋਲ ਪੰਪ ਤੋਂ ਤੇਲ ਪਵਾਇਆ। ਜਦੋਂ ਸੰਤ ਜੀ ਉੱਥੋਂ ਚੱਲੇ ਤਾਂ ਪਹਿਲੀ ਵਾਰੀ ਮਿਲਟਰੀ ਵਾਲਿਆਂ ਨੇ ਉਹਨਾਂ ਨੂੰ ਰੋਕ ਲਿਆ। ਉਹ ਪੁੱਛਣ ਲੱਗੇ ਕਿ ਤੁਸੀਂ ਕਿੱਥੋਂ ਆਏ ਹੋ? ਸੰਤ ਬਚਿੱਤਰ ਸਿੰਘ ਜੀ ਨੇ ਕਿਹਾ, ਮੈਂ ਕੈਨੇਡਾ ਤੋਂ ਆਇਆ ਹਾਂ ਅਤੇ ਅਸੀਂ ਸਮਰਾਲੇ ਤੋਂ ਸਕੂਟਰ ਲੈ ਕੇ ਆ ਰਹੇ ਹਾਂ। ਮਿਲਟਰੀ ਵਾਲਿਆਂ ਨੇ ਸਕੂਟਰ ਦੇ ਕਾਗਜ਼ ਵਗੈਰਾ ਵੇਖੇ ਅਤੇ ਕਿਹਾ, ਤੁਹਾਨੂੰ ਰਸਤੇ ਵਿੱਚ ਕਿਸੇ ਨੇ ਰੋਕਿਆ ਨਹੀਂ? ਸੰਤ ਜੀ ਨੇ ਕਿਹਾ ਕਿ ਸਾਡੇ ਵੱਲ ਤਾਂ ਕਿਸੇ ਨੇ ਵੇਖਿਆ ਵੀ ਨਹੀਂ, ਨਾ ਹੀ ਕਿਸੇ ਨੇ ਰੋਕਿਆ ਹੈ। ਮਿਲਟਰੀ ਵਾਲੇ ਬੜੇ ਹੈਰਾਨ ਹੋਏ ਕਿ ਕਰਫਿਊ ਲੱਗਾ ਹੈ, ਪੁਲਿਸ ਤੇ ਮਿਲਟਰੀ ਦੇ ਨਾਕੇ ਜਗ੍ਹਾ ਜਗ੍ਹਾ ਲੱਗੇ ਹਨ, ਤੁਹਾਨੂੰ ਕਿਸੇ ਨੇ ਰੋਕਿਆ ਹੀ ਨਹੀਂ? ਬਚਿੱਤਰ ਸਿੰਘ ਜੀ ਨੇ ਕਿਹਾ ਕਿ ਸਾਨੂੰ ਤੇ ਕਿਸੇ ਨੇ ਵੀ ਨਹੀਂ ਰੋਕਿਆ। ਮਿਲਟਰੀ ਵਾਲੇ ਨੇ ਕਿਹਾ, ਠੀਕ ਹੈ, ਜੇ ਰਸਤੇ ਵਿੱਚ ਕਿਸੇ ਨੇ ਕੁਝ ਨਹੀਂ ਪੁੱਛਿਆ ਫਿਰ ਅਸੀਂ ਵੀ ਤੁਹਾਨੂੰ ਕੁਝ ਨਹੀਂ ਕਹਿੰਦੇ, ਤੁਸੀਂ ਜਾਓ। ਇਹ ਸਤਿਗੁਰੂ ਜਗਜੀਤ ਸਿੰਘ ਜੀ ਦਾ ਜ਼ਾਹਰਾ ਕੋਤਕ ਸੰਤ ਜੀ ਨਾਲ ਹੋ ਰਿਹਾ ਸੀ ਕਿ ਉਹ ਮਿਲਟਰੀ ਤੇ ਪੁਲਿਸ ਵਾਲਿਆਂ ਨੂੰ ਨਜ਼ਰ ਨਹੀਂ ਆ ਰਹੇ ਸਨ। ਜੇਕਰ ਨਾਕੇ ਤੇ ਰੋਕ ਲੈਂਦੇ ਤਾਂ ਉਹਨਾਂ ਨੇ ਬੜਾ ਤੰਗ ਕਰਨਾ ਸੀ, ਪਰ ਸਤਿਗੁਰੂ ਜੀ ਦੀ ਕਿਰਪਾ ਨਾਲ ਉਹ ਆਰਾਮ ਨਾਲ ਹੀ ਘਰ ਪਹੁੰਚ ਗਏ। ਧੰਨ Hazara ਹਜ਼ੂਰ ਪਹਿਰੇ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।